SC BC महापंचायत रिजर्वेशन चोर पकड़ो मोर्चा, जो कि पिछले 1.5 साल से मोहाली के फेज 8 की लाइटों पर चल रहा है, आज उन्होंने अपने निर्धारित समय पर मोर्चे के सरपरस्त मुख्य लीडर बलविंदर सिंह कुंभड़ा की अगुवाई में पुलिस के विभिन्न थानों में और उनके जो पीड़ित थे विभिन्न मोहाली जिले की जगहों से, पुलिस से जुड़ा हुआ मैटर था, उसको लेकर एसएसपी मोहाली के दफ्तर का घेराव करने की चेतावनी दी गई थी, जिसको लेकर आज भारी संख्या में पीड़ित और मोर्चे के लोग पहुंचे हुए थे। आप जो ये तस्वीर देख रहे हो, firmedia c पर देख रहे हो। हालांकि पुलिस ने मौके की नज़ाकत को देखते हुए एसपी ट्रैफिक मिस्टर माहल को धरना स्थल पर भेजा और उनसे
ਬਲਵਿੰਦਰ ਕੁੰਭੜਾ ਜੀ, ਅੱਜ ਜਿਹੜਾ ਤੁਹਾਡਾ ਐਸਸੀਬੀਸੀ ਪੰਚਾਇਤ ਵੱਲੋਂ ਜਿਹੜਾ ਅੱਜ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਸੀਗਾ, ਪਰ ਕਿਸੇ ਕਾਰਨ ਬਸ ਨਹੀਂ ਜਾ ਸਕੇ, ਕੀ ਮਜਬੂਰੀ ਬਣੀ ਹੈ, ਕਿਆ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਆਵਾਜ਼, ਪਬਲਿਕ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਤੁਸੀਂ ਘਰ ਘਰ ਤੱਕ ਪਹੁੰਚਾਉਣ ਵਾਸਤੇ, ਸਰਕਾਰ ਵਾਸਤੇ, ਜਿਹੜੇ ਗੁੰਗੇ ਤੇ ਬੋਲੇ ਤੇ ਅੰਨ੍ਹੇ ਅਫਸਰ ਆ ਉਹਨਾਂ ਤੱਕ ਪਹੁੰਚਾਉਣ ਵਾਸਤੇ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਨੇ, ਸਹਿਯੋਗ ਦੇ ਰਹੇ ਨੇ। ਜਿਸ 'ਚ ਸਾਡਾ ਇੱਕ 1.5 ਸਾਲ ਤੋਂ ਇਹ ਮੋਰਚਾ ਐਸਸੀਬੀਸੀ ਮਹਾਪੰਚਾਇਤ ਫੇਜ਼ 7 ਦੀਆਂ ਲਾਈਟਾਂ ਕੋਲੇ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ ਲਾਇਆ ਸੀ, ਪਰ ਉੱਥੇ ਜਿਹੜੇ ਐਸਸੀ ਤੇ ਬੀਸੀ, ਉਹਨਾਂ ਤੋਂ ਇਲਾਵਾ ਹੋਰ ਵੀ ਪਰਿਵਾਰ ਜਿਹੜੇ ਬਹੁਤ ਪੀੜਤ ਪਰਿਵਾਰ, ਖਾਸ ਕਰ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਲੋਕ ਪਹੁੰਚ ਰਹੇ ਨੇ। ਜਿਸ ਲੜੀ 'ਚ ਅੱਜ ਸਾਡੇ ਕੋਲੇ 6 ਕੇਸ ਸੀ। 6 ਕੇਸਾਂ ਨੂੰ ਲੈ ਕੇ ਜਿੱਥੇ ਅਤਿਆਚਾਰ ਹੁੰਦਾ ਵੱਖ-ਵੱਖ ਥਾਂ ਮੋਹਾਲੀ ਦੇ ਥਾਣਿਆਂ 'ਚ, ਜਿਵੇਂ ਥਾਣਾ ਗੱਲ ਸੋਹਾਣੇ ਦੀ ਕਰ ਲਿਓ, ਥਾਣਾ ਸਦਰ ਖਰੜ ਦੀ ਗੱਲ ਕਰ ਲਓ, ਥਾਣਾ 8 ਫੇਜ਼ ਦੀ ਗੱਲ ਕਰ ਲਓ, ਅਲੱਗ-ਅਲੱਗ ਥਾਣਿਆਂ ਤੋਂ ਪੀੜਤ ਲੋਕ ਨੇ ਜਿਹੜੇ ਇੱਥੇ ਆਏ ਨੇ, ਜਿਹਦਾ ਇੱਕ 6 ਮੰਗ ਪੱਤਰ ਦਿੱਤਾ ਸੀ 6 ਕੇਸਾਂ ਦਾ, ਜਿਹੜਾ ਪੁਲਿਸ ਦੇ ਰਿਲੇਟਡ ਹੈ। ਇੱਕ ਕੇਸ ਸੀ, ਕੈਲੋਂ ਪਿੰਡ 'ਚ ਲੜਾਈ ਹੁੰਦੀ ਹੈ 30 ਤਰੀਕ ਨੂੰ, ਮਾਰ ਕੁੱਟ ਬੁਰੀ ਤਰ੍ਹਾਂ ਹੁੰਦੀ ਹੈ, 25-30 ਬੰਦੇ ਆ ਕੇ ਜ਼ਖਮੀ ਕਰਦੇ ਨੇ, ਤਲਵਾਰਾਂ ਮਾਰਦੇ ਨੇ, ਬਾਹਾਂ ਲੱਤਾਂ ਤੱਕ ਵੱਢ ਜਾਂਦੇ ਆ ਤੇ ਸਿਰ ਪਾੜ ਜਾਂਦੇ, ਟਾਂਕੇ ਲੱਗਦੇ ਆ। ਪਰ ਪੁਲਿਸ ਜਿਹੜੀ ਹੈ ਤਮਾਸ਼ਬੀਨ ਬਣ ਕੇ, ਸੋਹਾਣਾ ਥਾਣੇ ਦੀ ਪੁਲਿਸ ਜਿਹੜੀ ਹੈ ਮੌਕਾ ਦੇਖ ਰਹੀ ਹੈ, ਪੈਸੇ ਲੁੱਟ ਰਹੀ ਹੈ। ਜਿਸ ਕਰਕੇ ਅੱਜ ਇਹ ਪਰਿਵਾਰ ਨੇ ਸਾਡੇ ਤੱਕ ਪਹੁੰਚ ਕੀਤੀ ਸੀ ਵੀ ਜਿਹੜੀਆਂ ਬਣਦੀਆਂ ਧਾਰਾਵਾਂ, ਜਿਵੇਂ 452 ਲੱਗਣੀ ਸੀ, 307 ਲੱਗਣੀ ਹੈ, 326 ਲੱਗਣੀ ਹੈ, ਘਰ ਤੇ ਹਮਲਾ ਕਰਨਾ, ਘਰ ਤੋਂ ਜਾਨ ਤੋਂ ਮਾਰਨ ਦੀ ਨੀਅਤ ਨਾਲ ਉਹ ਧਾਰਾਵਾਂ ਨਹੀਂ ਲਾਈਆਂ, ਜਿਸ ਕਰਕੇ ਦੋਸ਼ੀ ਸ਼ਰੇਆਮ ਘੁੰਮ ਰਹੇ ਨੇ ਅੱਜ ਵੀ। ਤੇ ਇਸੇ ਤਰ੍ਹਾਂ ਇੱਕ ਲਖਵੀਰ ਆਪਣਾ ਲਾਂਡਰਾਂ ਪਿੰਡ ਤੋਂ ਕੇਸ ਆਇਆ ਸਾਡੇ ਕੋਲੇ, ਤੇ ਬੀਬੀ ਬਜ਼ੁਰਗ ਸਾਡੇ ਸਾਹਮਣੇ 85 ਸਾਲ ਦੀ ਆ ਬਜ਼ੁਰਗ ਮਾਤਾ, 80-85 ਸਾਲ ਦੀ, ਜਿਨ੍ਹਾਂ ਨੂੰ ਅੰਦਰ ਬੰਦ ਕਰਕੇ, ਇਹਨਾਂ ਦੀ ਨੂੰਹ ਰਾਣੀ ਨੂੰ, ਬੱਚਿਆਂ ਨੂੰ, ਇਹਨਾਂ ਨੂੰ ਬੰਦ ਕਰਕੇ ਇਹਨਾਂ ਦੇ ਮਕਾਨ ਤੇ, ਇਹਨਾਂ ਦੀ ਦੁਕਾਨ ਤੇ ਜਿਹੜਾ ਹੈ ਢਾਹ ਕੇ ਕਬਜ਼ਾ ਕੀਤਾ ਜਾਂਦਾ ਹੈ ਜੇਸੀਬੀ ਰਾਹੀਂ।
ਤੇ ਜਦੋਂ ਦਰਖਾਸਤ ਦੇਣ ਜਾਂਦੇ ਨੇ ਪਰਿਵਾਰਕ ਮੈਂਬਰ, ਤਾਂ ਇਹਨਾਂ ਦੀ FIR ਦਰਜ ਹੋ ਜਾਂਦੀ ਹੈ। FIR ਦਰਜ ਕਰਕੇ ਬੇਟੇ ਨੂੰ, ਇਹਨਾਂ ਦੇ ਭਤੀਜੇ ਨੂੰ ਜਿਹੜਾ ਅਰੈਸਟ ਕਰਦੇ ਆ, ਜਿਹੜਾ ਜਮ੍ਹਾਂ ਤਲਾਸ਼ੀ 'ਚ 10,000 ਸੀ, ਦੋ ਪੁਲਿਸ ਮੁਲਾਜ਼ਮ, ਸੋਹਾਣੇ ਥਾਣੇ ਦੇ ਦੋ ਪੁਲਿਸ ਮੁਲਾਜ਼ਮਾਂ ਨੇ ਖੋਹ ਲਿਆ, ਜਿਨ੍ਹਾਂ ਨੂੰ ਮੰਗਣ ਦੇ ਬਾਅਦ ਉਹਨਾਂ ਨੇ ਕਿਹਾ ਤੁਹਾਡੀ ਜ਼ਮਾਨਤ ਨਹੀਂ ਹੋਣ ਦੇਣਗੇ ਜੇਕਰ ਇਹ 10,000 ਮੰਗਿਆ, ਜਿਹਦਾ ਸਾਡੇ ਕੋਲ ਹਲਫੀਆ ਬਿਆਨ, ਐਫੀਡੇਵਿਟ ਆ ਗਿਆ। ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ ਕਰਪਸ਼ਨ ਦੇ ਮਾਮਲੇ 'ਚ, ਪਰ ਅਸੀਂ ਹਲਫੀਆ ਬਿਆਨ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਦੱਸਦੇ ਹਾਂ, DGP ਨੂੰ ਦੱਸਦੇ ਹਾਂ ਵੀ ਆਹ ਪੁਲਿਸ ਜਿਹੜੀ ਹੈ ਚੈੱਕ ਐਫੀਡੇਵਿਟ ਦੇ ਕੇ ਦੱਸ ਰਹੇ ਵੀ ਆਹ ਪੁਲਿਸ ਨੇ ਲਈ ਵੀ। ਤੇ ਇਸੇ ਤਰ੍ਹਾਂ ਲੱਖੀ ਪਿੰਡ ਇੱਕ ਆਪਣਾ ਲੱਖੀ ਹੈਗਾ ਮੁੰਡਾ ਦਰਾਲੀ ਪਿੰਡ ਤੋਂ, 1 ਕਰੋੜ 20 ਲੱਖ ਰੁਪਈਆ ਦੀ ਦਾਦੀ ਨੂੰ ਮਿਲਿਆ ਸੀ, ਇਹਦੇ ਅਕਾਊਂਟ 'ਚ ਆਇਆ। ਇੱਕ ਪੁਲਿਸ ਮੁਲਾਜ਼ਮ ਚੰਡੀਗੜ੍ਹ ਤੋਂ ਵਿਵੇਕ ਨਾਂ ਦਾ, ਜਿਹੜਾ ਚਿੱਟਾ ਇਹਨੂੰ ਦੇ ਰਿਹਾ ਸੀ, ਇਹ ਚਿੱਟੇ ਤੇ ਲੱਗਿਆ ਵਾ ਸੀ ਮੁੰਡਾ। ਆਨਲਾਈਨ ਚਿੱਟੇ ਦੀ ਪੇਮੈਂਟ ਜਿਹੜੀ ਵੈਟ 'ਚ ਪੱਕੇ ਚ ਲਈ ਵੀ, ਇਹਦੀ ਬੈਂਕ ਸਟੇਟਮੈਂਟ ਦੱਸ ਰਹੀ, ਸਾਡੇ ਕੋਲ ਬੈਂਕ ਸਟੇਟਮੈਂਟ ਕਢਾਈ ਵੀ ਹੈ, ਜਿਹਦਾ 1 ਕਰੋੜ 20 ਲੱਖ ਰੁਪਏ ਦੀ ਠੱਗੀ ਹੋਈ, ਅੰਡੈਵਰ ਗੱਡੀ ਖੋਹੀ ਗਈ, ਚੈੱਕ ਬੁੱਕਾਂ ਖੋਹੀਆਂ ਗਈਆਂ, ਮੋਬਾਈਲ ਖੋਹੇ ਗਏ। ਸਦਰ ਥਾਣਾ ਖਰੜ ਖੁੰਨੀ ਮਾਜਰੇ ਨੇ ਪਿਛਲੇ 5 ਮਹੀਨੇ ਤੋਂ ਅੱਜ ਤੱਕ ਨਾ DDR ਕੱਟੀ ਤੇ ਨਾ FIR ਕੱਟੀ। ਇਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ, ਖੁਦਕਸ਼ੀ ਕਰਨ ਲਈ ਮਜਬੂਰ ਹੋਇਆ ਵਾ ਸੀ। ਇੱਕ ਮਹੀਨੇ ਤੋਂ ਮੈਂ ਆਪਣੇ ਇਸ ਧਰਨੇ ਤੇ ਰੱਖਿਆ, ਇਹਦਾ ਰੋਟੀ ਪਾਣੀ, ਅੱਜ ਸਾਰਾ ਇਹ ਨਸ਼ਾ ਵੀ ਰਹਿਤ ਕਰਾਇਆ ਤਾਂ ਕਿ ਇਹਨੂੰ ਕਿਸੇ ਵੀ ਨਸ਼ੇ ਦੇ ਨੇੜੇ ਨਹੀਂ ਅਸੀਂ ਜਾਣ ਦਿੰਦੇ, ਆਪਣੀ ਦੇਖ ਰੇਖ ਰੱਖਦੇ ਹਾਂ। ਐਸੇ ਤਰ੍ਹਾਂ 8 ਫੇਜ਼ ਥਾਣੇ ਦੇ ਕੇਸ ਸੀ, ਇੱਥੇ ਸਾਡੇ ਤੇ ਮੇਰੇ ਤੇ ਘਰ ਵਾਲੀ ਦੇ ਪਰਚਾ ਦਰਜ ਹੋਇਆ। 5-7, 200-250 ਬੰਦਾ ਸੀ, ਮੇਰੇ ਤੇ ਘਰ ਵਾਲੀ ਦੇ ਪਰਚਾ ਕਰਤਾ ਵੀ ਤੁਸੀਂ ਜਿਹੜਾ ਵਿਘਨ ਪਾਇਆ ਜੀ ਇਹਦੇ ਚ, ਆਵਾਜਾਈ ਚ ਵਿਘਨ ਪਾਇਆ, ਜਿਸ ਦੀ ਇਨਕੁਆਇਰੀ SP Harvir Singh Atwal, DSP ਬੱਲ 10 ਵਾਰੀ ਭਰੋਸਾ ਦੇ ਚੁੱਕੇ ਨੇ, ਇੱਕ ਸਾਲ ਤੋਂ ਲਟਕ ਰਿਹਾ, ਉਹਨੇ ਕੋਈ ਵੀ ਕਾਰਵਾਈ ਨਹੀਂ ਕਰੀ। ਅਜਿਹੇ ਨਲਾਇਕ ਅਫਸਰਾਂ ਦੀ, ਪੁਲਿਸ ਅਫਸਰਾਂ ਦੀ ਮੋਹਾਲੀ ਨੂੰ ਲੋੜ ਨਹੀਂ। ਸਾਰੇ DSP ਤੇ SP ਬਦਲ ਰਹੇ ਨੇ, ਪਰ ਇੱਥੋਂ ਹਰਵੀਰ ਸਿੰਘ ਅਟਵਾਲ ਤੇ DSP ਬੱਲ ਕਿਉਂ ਨਹੀਂ ਬਦਲ ਰਿਹਾ? ਉਹ ਕਿਹੜਾ ਕਮਾਊ ਪੁੱਤ ਹੈ? ਜਿਸ ਏਰੀਏ 'ਚ ਆਨਲਾਈਨ ਚਿੱਟਾ ਵਿਕ ਰਿਹਾ, ਜਿਹਦੀ ਆਨਲਾਈਨ ਪੇਮੈਂਟਾਂ ਹੋ ਰਹੀਆਂ, ਇਹ ਮੋਹਾਲੀ ਦਾ ਏਰੀਆ ਹੈ। ਤੇ ਇਸੇ ਤਰ੍ਹਾਂ ਇੱਕ ਕੇਸ ਜਿਹੜਾ ਪ੍ਰਵਾਸੀ ਮਜ਼ਦੂਰਾਂ ਨੇ, ਇੱਕ ਬੇਟਾ ਕੁੰਬੜੇ ਦਾ, ਦਮਨਪ੍ਰੀਤ ਦੇ ਬੇਟੇ ਦੀ ਡੈਥ ਹੋ ਗਈ ਸੀ, ਉਸ ਮਾਮਲੇ 'ਚ ਮੇਰੇ ਬੇਟੇ ਦੀ ਪਰਚਾ ਦਰਜ ਕਰਦਾ ਸੀ। ਉਹ ਪਿਛਲੇ 6 ਮਹੀਨੇ ਤੋਂ, 5 ਤੋਂ ਕੋਈ FIR cancel ਨਹੀਂ ਕਰੀ, ਪੁਲਿਸ ਕਹਿ ਕੇ ਗਈ ਸੀ। ਇੱਕ ਦੋਸ਼ੀ ASI Rakesh Kumar ਥਾਣਾ ਫੇਜ਼ 8 ਤੋਂ ਹੈ, ਜਿਹਦੇ ਖਿਲਾਫ SC commission Punjab ਨੇ, ਨੈਸ਼ਨਲ ਕਮਿਸ਼ਨ ਨੇ ਕਾਰਵਾਈ ਦੇ ਆਰਡਰ ਕੀਤੇ। ਇਹੀ DSP Harsimrat ਬੱਲ ਉਹਦੇ ਸਟਾਰ ਲਾ ਕੇ ਉਹਨੂੰ ਪ੍ਰਮੋਸ਼ਨ ਦੇ ਰਿਹਾ। ਜਿਹੜੇ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਹੈ, ਉਹਨਾਂ ਦੀ ਪ੍ਰਮੋਸ਼ਨ ਹੋ ਰਹੀ ਹੈ। ਜਿਹੜੇ ਪੀੜਤ ਲੋਕ ਨੇ, ਜਿਹੜੇ ਪੁਲਿਸ ਨੂੰ ਨਹੀਂ ਪੈਸਾ ਦੇ ਸਕਦੇ, ਉਹ ਅੱਜ ਸਾਡੇ ਧਰਨੇ ਤੇ ਬੈਠੇ ਨੇ, ਸੜਕਾਂ ਤੇ ਰੁਲ ਰਹੇ ਨੇ। ਅਸੀਂ ਅੱਜ ਘਿਰਾਓ ਕਰਨ ਜਾਣਾ ਸੀ SSP ਦਾ, ਕੱਲ੍ਹ ਦੇ ਫੋਨ ਆਣੇ ਸ਼ੁਰੂ ਹੋ ਗਏ। ਮੈਂ ਅਫਸਰਾਂ ਨੂੰ ਕਿਹਾ, ਜੋ ਗੱਲ ਕਰਨੀ ਤੁਸੀਂ ਪਬਲਿਕ 'ਚ ਆ ਕੇ ਕਰੋ, ਮੈਂ ਇਕੱਲਾ ਨਹੀਂ ਤੁਹਾਡਾ ਕੋਈ ਡਿਸਾਈਡ ਕਰ ਸਕਦਾ। ਅੱਜ SP ਆਇਆ ਸੀ, ਲੋਕਾਂ ਨੂੰ ਵਿਸ਼ਵਾਸ ਦੇ ਕੇ ਗਿਆ, ਭਰੋਸਾ ਦੇ ਕੇ ਗਿਆ ਵੀ ਅਸੀਂ ਕਾਰਵਾਈ ਕਰਾਂਗੇ। ਤੁਹਾਡੇ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, 2 ਹਫ਼ਤੇ ਦਾ ਟਾਈਮ ਅਸੀਂ ਮੋਹਾਲੀ ਦੇ SSP ਨੂੰ, ਮੋਹਾਲੀ ਦੇ DIG Rupnagar ਨੂੰ, ਸਾਰਿਆਂ ਨੂੰ 2 ਹਫ਼ਤੇ ਦਾ ਟਾਈਮ ਦੇ ਰਹੇ ਹਾਂ। ਜੇਕਰ 2 ਹਫ਼ਤੇ 'ਚ ਇਹ ਪਰਿਵਾਰਾਂ ਨੂੰ ਨਾ ਨਿਆਂ ਇਨਸਾਫ ਮਿਲਿਆ ਤਾਂ ਅਗਲਾ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਸਰ, ਇੱਕ ਚੀਜ਼ ਪਤਾ ਲੱਗਿਆ ਹੈ ਕਿ ਜਿਹੜੇ ਮੌਜੂਦਾ ਇਸ ਤੋਂ ਪਹਿਲਾਂ ਐਸਪੀ, ਡੀਐਸਪੀ ਰਹੇ ਆ, ਤੁਸੀਂ ਉਹਨਾਂ ਦਾ ਵਿਰੋਧ ਕੀਤਾ ਹੈ ਤੇ ਉਹਨਾਂ ਨੂੰ ਮੈਮੋਰੈਂਡਮ ਦੇਣ ਤੋਂ ਇਨਕਾਰ ਕੀਤਾ ਹੈ, ਉਹਦਾ ਕੀ ਖਾਸ ਵਜ੍ਹਾ ਕੀ ਰਹੀ ਹੈ?
ਜਿਹੜਾ ਪਹਿਲਾਂ ਇੱਕ ਸਾਲ ਤੋਂ ਚਾਰ ਮੰਗ ਪੱਤਰ ਲੈ ਗਿਆ, ਜਿਸ ਏਰੀਏ 'ਚ ਪਰਚਾ ਹੁੰਦਾ, ਜਿਹਦੇ ਸਾਈਨਾਂ ਨਾਲ ਪਰਚੇ ਹੁੰਦੇ, ਉਹ ਦੱਸੋ ਸਾਨੂੰ ਕੀ ਨਿਆਂ ਇਨਸਾਫ ਦਵਾਊਗਾ? ਉਹ ਜਿਹੜੇ ਹੈਗੇ ਦੋ ਵਿਅਕਤੀ ਤਿੰਨ ਇੱਥੇ ਜਿਹੜਾ 86 ਸਹਿ ਤੇ, ਜੇਕਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਚਮਚਾ ਕੋਈ ਫੋਨ ਕਰਦਾ, ਉਹਨੂੰ ਉਹ ਅੰਦਰ ਆਉਣ ਦਾ ਟਾਈਮ ਦਿੱਤਾ ਤੇ ਉਹਦੀ ਇਨਕੁਆਇਰੀ ਕਰਦੇ ਆ ਉਹ, ਤੇ ਬਾਕੀ ਜਿਹੜੀ ਆਮ ਪਬਲਿਕ ਹੈ ਉਹਦੀ ਕਿਤੇ ਸੁਣਾਈ ਨਹੀਂ ਹੁੰਦੀ। ਇਹ ਦੋ ਅਫਸਰਾਂ ਦੀ ਬਦਲੀ ਅਸੀਂ ਲਿਖ ਕੇ ਦੇ ਚੁੱਕੇ ਹਾਂ ਡੀਐਸਪੀ ਦੇ ਖਿਲਾਫ, ਐਸਪੀ ਦੇ ਖਿਲਾਫ, ਪਰ ਅੱਜ ਤੱਕ ਬਦਲੀ ਨਹੀਂ ਹੋਈ। ਜੇਕਰ ਇਹਨਾਂ ਦੋਨਾਂ ਅਫਸਰਾਂ ਦੀ ਬਦਲੀ ਹੋ ਜਾਂਦੀ ਹੈ ਤਾਂ ਮੋਹਾਲੀ 'ਚ ਬਹੁਤ ਵੱਡੀ ਹੈ ਜਿਹੜੀ ਸੁੱਖ ਚੈਨ ਵਰਤੂਗੀ, ਪਰ ਇਹ ਦੋ ਅਫਸਰਾਂ ਕਰਕੇ ਸੁੱਖ ਚੈਨ ਨਹੀਂ ਇੱਥੇ ਵਰਤਦੀ ਹੈ।
ਤੇ ਲੱਗਦਾ ਕਿ 2 ਹਫ਼ਤੇ ਬਾਅਦ ਜਿਹੜਾ ਤੁਸੀਂ ਟਾਈਮ ਦੇ ਰਹੇ ਹੋ 2 ਹਫ਼ਤੇ ਦਾ, ਉਸ ਤੋਂ ਬਾਅਦ
2 ਹਫ਼ਤੇ ਬਾਅਦ ਇਹੀ ਪਰਿਵਾਰ ਲੈ ਕੇ ਬੈਠਣਗੇ ਆਪਣੇ ਆਪਣੇ ਪਰਿਵਾਰਾਂ ਨੂੰ, ਜਿਹਦੀ ਜ਼ਿੰਮੇਵਾਰੀ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਦੀ ਹੋਏਗੀ, ਜੇਕਰ ਕੋਈ ਇਹਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ।
ਤੇ ਤੁਸੀਂ ਗੱਲ ਕਰ ਰਹੇ ਹੋ ਇੱਕ ਬਜ਼ੁਰਗ ਮਾਤਾ ਨੇ ਇਹਨਾਂ ਦੇ ਘਰ ਦਾ ਜਿਹੜਾ ਕੋਈ ਰਿਸ਼ਵਤ ਲਿਆ ਪੁਲਿਸ ਵਾਲੇ ਨੇ, ਉਹ ਕਿਸ ਤਰ੍ਹਾਂ ਸਰ, ਕਿੱਦਾਂ ਰਿਸ਼ਵਤ ਦਾ ਕੀ ਮਾਮਲਾ ਕੀ ਹੈ ਪੂਰਾ?
ਆਪਣੇ ਕੋਲ ਮੁੰਡਾ ਆ ਖੜਿਆ ਜੀ, ਇਹਨੂੰ ਅਰੈਸਟ ਕਰਦੀ ਹੈ ਪੁਲਿਸ। ਜਿਹਦੇ ਮਕਾਨ ਤੇ ਕਬਜ਼ਾ ਹੋਇਆ, ਕੰਪਲੇਂਟ ਜਾਂਦੇ, ਇਹਨਾਂ ਦੀ ਪਰਚਾ ਹੁੰਦਾ, ਇਹਨੂੰ ਅਰੈਸਟ ਕਰਕੇ ਲੈ ਜਾਂਦੇ ਆ। ਇਹਦੀ ਜੇਬ 'ਚ ਜਦੋਂ ਜਮਾ ਤਲਾਸ਼ੀ ਲੈਂਦੇ ਨੇ, ਤਲਾਸ਼ੀ ਕਰਕੇ ਅੰਦਰ ਵਾੜਦੇ ਨੇ ਤਾਂ 10,000 ਰੁਪਇਆ ਲਿਆ। ਜਦੋਂ ਪੁਲਿਸ ਮੁਲਾਜ਼ਮ ਦੋ ਸੀ, ਉਹਨਾਂ ਦੇ ਨਾਂ ਲਿਖੇ ਨੇ ਕੰਪਲੇਂਟ 'ਚ, ਕੀ ਕੀ ਨਾਂ ਹੈ ਬਈ? ਮੇਜਰ ਸਿੰਘ ਤੇ ਰਵਿੰਦਰ ਸਿੰਘ। ਜਦੋਂ ਵਾਪਸ ਪੈਸਾ ਮੰਗਿਆ ਤਾਂ ਉਹਨਾਂ ਨੇ ਇਹ ਕਿਹਾ ਵੀ ਜੇਕਰ ਪੈਸੇ ਮੰਗੇ 10,000, ਤੇਰੀ ਮੁੜ ਕੇ ਜ਼ਮਾਨਤ ਨਹੀਂ, ਥਾਣੇ 'ਚ ਹੋ ਜਾਂਗੇ, ਨਾਲੇ ਤੁਹਾਡੇ ਤੇ ਇੱਕ ਪਰਚਾ ਹੋਰ ਠੋਕਾਂਗੇ।
ਇਹਨਾਂ ਨੇ ਐਫੀਡੇਵਿਟ ਦਿੱਤਾ ਉਹਨਾਂ ਦੇ ਖਿਲਾਫ?
ਇਹਨਾਂ ਨੇ ਹਲਫੀਆ ਬਿਆਨ ਦਿੱਤਾ, ਐਫੀਡੇਵਿਟ ਦਿੱਤਾ ਵੀ ਸਾਡੇ ਕੋਲ ਆਹ ਵਾਰਦਾਤ ਹੋਈ, ਸਾਡੇ ਕੋਲ ਹਲਫੀਆ ਬਿਆਨ ਹੈ।
ਤੇ ਇਸ ਮਾਮਲੇ ਨੂੰ ਪੁਲਿਸ ਕਿਸ ਤਰ੍ਹਾਂ ਦੇਖ ਰਹੀ ਹੈ, ਐਫੀਡੇਵਿਟ ਨੂੰ ਕੀ ਦੇਖ ਰਹੀ ਹੈ?
ਹੁਣ ਮੰਗ ਪੱਤਰ ਭੇਜਿਆ, ਦੱਸਿਆ, ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ, ਪਰ ਇਹੀ ਹਲਫੀਆ ਬਿਆਨ ਚੱਲਦੇ ਰਹਿਣਗੇ। ਸਾਡੇ ਕੋਲ ਤਾਂ ਮੈਨੂੰ ਲੱਗਦੀ ਇੱਕ ਟਰਾਲੀ ਹਲਫੀਆ ਬਿਆਨ ਦੀ ਹੋ ਜੂਗੀ ਕਰਪਸ਼ਨ ਦੀ। 10 ਹਲਫੀਆ ਬਿਆਨ ਪਹਿਲਾਂ, 15 ਸਾਡੇ ਕੋਲੇ ਨਗਰ ਨਿਗਮ ਮੋਹਾਲੀ ਦੇ ਪਏ ਜਿਹੜੇ ਸੁਪਰਵਾਈਜ਼ਰਾਂ ਨੇ ਲਏ। ਇਹੀ ਪੁਲਿਸ ਮੋਹਾਲੀ ਦੀ ਕੋਈ ਕਾਰਵਾਈ ਨਹੀਂ ਪਿਛਲੇ 6 ਮਹੀਨੇ ਤੋਂ ਕਰਦੀ। ਹਲਫੀਆ ਬਿਆਨ ਦੇ ਚੁੱਕੇ ਕਰਪਸ਼ਨ ਦੇ ਖਿਲਾਫ। ਸਿਰਫ ਦਾ ਸਿਰਫ ਉਹਨਾਂ ਦੇ ਜਿਹੜੇ ਪ੍ਰਵਾਸੀ ਨੇ, ਦੂਜੇ ਤੀਜੇ ਨੇ, ਜਿਹੜੇ ਸੁਲਭ ਸ਼ੌਚਾਲਿਆ 'ਚ ਕੰਮ ਕਰਦੇ ਆ, ਉਹਨਾਂ ਦੇ ਬਿਆਨ ਲਿਖੇ ਗਏ, ਪਰ ਮੁੜ ਕੇ ਕਾਰਵਾਈ ਨਹੀਂ ਹੋਈ।
ਕੁੰਬੜਾ ਸਾਹਿਬ, ਇੱਕ ਹੋਰ ਸਵਾਲ ਹੈ ਕਿ ਲਗਾਤਾਰ ਤੁਹਾਡੇ ਜਿਹੜਾ ਇੱਥੇ ਦਾ ਮੋਰਚਾ ਹੈ, ਇੱਥੇ ਜਿਹੜੇ ਪੀੜਿਤ ਲੋਕ ਨੇ, ਉਹ ਚਾਹੇ ਮੋਹਾਲੀ ਤੋਂ ਹੋਣ, ਜ਼ਿਲ੍ਹੇ ਤੋਂ ਹੋਣ ਜਾਂ ਵੱਖ-ਵੱਖ ਹੋਰ ਥਾਵਾਂ ਤੋਂ ਹੋਣ, ਜ਼ਿਆਦਾ ਤਾਦਾਦ 'ਚ ਤੁਹਾਡੇ ਕੋਲ ਆ ਰਹੇ ਨੇ। ਉਹਨਾਂ ਦਾ ਵਿਸ਼ਵਾਸ ਕੀ ਲੱਗਦਾ ਹੈ ਕਿ ਵੀ ਤੁਸੀਂ ਜਸਟਿਸ ਦਿਲਾਉਣ 'ਚ ਕਾਮਯਾਬ ਹੋ ਰਹੇ ਹੋ ਜਾਂ ਕਿਤੇ ਹੋਰ ਵੀ, ਮਤਲਬ ਕਿ ਤਸਵੀਰ ਕਿਉਂਕਿ ਹਜੇ ਤੱਕ ਕਲੀਅਰ ਨਹੀਂ ਹੋ ਰਹੀ ਹੈ, ਸਿਰਫ ਕਾਫਿਲਾ ਵੱਧ ਰਿਹਾ, ਜਸਟਿਸ ਹਜੇ ਕਿਤੇ ਦਿਖ ਨਹੀਂ ਰਿਹਾ।
ਸਭ ਤੋਂ ਬਹੁਤ ਵੱਡੀ ਤੁਹਾਡਾ ਸਹਿਯੋਗ ਹੈ, ਪ੍ਰੈਸ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ ਲੋਕਾਂ ਨੂੰ ਇਨਸਾਫ ਦਿਵਾਉਣ ਲਈ। ਜਿੱਥੇ ਮੇਰੀ ਡਿਊਟੀ ਹੈ, ਮੇਰੀ ਟੀਮ ਦੀ ਡਿਊਟੀ ਹੈ, ਐਸਸੀਬੀਸੀ ਮੋਰਚੇ ਦੀ ਡਿਊਟੀ ਹੈ, ਉੱਥੇ ਅਸੀਂ ਡਟ ਕੇ ਖੜਾਂਗੇ। ਪਹਿਲਾਂ ਫੇਕ ਸਰਟੀਫਿਕੇਟਾਂ ਵਾਲਾ ਜਦੋਂ ਸਾਡੀ ਕਿਤੇ ਨਾ ਸੁਣਾਈ ਹੋਈ ਤਾਂ ਉਹਨੂੰ ਮਾਨਯੋਗ ਹਾਈ ਕੋਰਟ ਕੇਸ ਪਾਇਆ ਗਿਆ। ਉੱਥੇ 12 ਪੁਲਿਸ ਅਫਸਰ, ਤਕਰੀਬਨ ਤਿੰਨ ਪੁਲਿਸ ਅਫਸਰ ਨੇ, ਚੌਂਕੀ ਇੰਚਾਰਜ ਨੇ, ਜਿਨ੍ਹਾਂ ਤੇ ਪਰਚਾ ਅਸੀਂ ਕਰਾ ਕੇ ਹੁਣੇ ਹੁਣ ਹਟੇ ਆ ਇੱਕ ਮਹੀਨਾ ਪਹਿਲਾਂ। ਹੁਣ ਵੀ ਜਿਹੜੀ ਹੈ ਤਰੀਕ ਉਹ 5 ਤਰੀਕ, 5 ਮਈ ਲੱਗੀ ਵੀ ਹੈ। ਹੋਰ ਵੀ ਸ਼ਾਇਦ ਪੁਲਿਸ ਅਫਸਰਾਂ ਦੇ ਖਿਲਾਫ ਅਸੀਂ ਪਰਚੇ ਦਰਜ ਕਰਾ ਰਹੇ ਨੇ, ਜਿਹੜੇ ਪਬਲਿਕ ਰਾਹੀਂ, ਤੁਹਾਡੇ ਰਾਹੀਂ ਜੱਗ ਜ਼ਾਹਰ ਕਰਦੇ ਆ। ਜੇ ਇੱਕ ਪੁਲਿਸ ਵਾਲੇ ਦੇ ਖਿਲਾਫ ਪਰਚਾ ਦਰਜ ਕਰਾਉਣਾ ਕੋਈ ਸੌਖੀ ਕਹਾਣੀ ਨਹੀਂ ਹੈ, ਜਿਹਦੀਆਂ ਤੁਹਾਨੂੰ ਅਨੇਕਾਂ, ਇੱਕ ਨਹੀਂ ਮੈਂ ਕਹਿੰਦਾ 500-400 ਉਦਾਹਰਨ ਦੇ ਸਕਦੇ, ਜਿਹੜੇ ਪਹਿਲਾਂ ਪੁਲਿਸ ਵਾਲੇ ਬੀਡੀਪੀਓ, ਡੀਡੀਪੀਓ, ਕਿੰਨੇ ਅਨੇਕਾਂ ਲੋਕ ਕਰਪਸ਼ਨ ਦੇ ਕੇਸਾਂ 'ਚ ਅੰਦਰ ਕਰਾਏ ਹੋਣਗੇ।
ਸਰ, ਮੋਰਚੇ ਤੇ ਵੀ ਮਤਲਬ ਜਿਹੜੇ ਲੀਡਰ ਨੇ ਉਹਨਾਂ ਤੇ ਵੀ ਕੋਈ ਥ੍ਰੈਟ ਵਗੈਰਾ ਆਉਂਦਾ ਜਦ ਇਸ ਤਰ੍ਹਾਂ ਦਾ ਤੁਸੀਂ ਕਾਰਵਾਈ ਕਰਦੇ ਹੋ ਤਾਂ?
ਬਹੁਤ ਸਾਰੇ ਸਾਨੂੰ ਤਸੀਹੇ ਝੱਲਣੇ ਪੈਂਦੇ ਆ। ਜਿਹੜੇ ਸਾਡੇ ਮੋਰਚੇ ਦੇ ਆਗੂ ਨੇ, ਸਾਨੂੰ ਵਿੱਚ ਲਾ ਲਓ, ਜਦ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ, ਸਾਨੂੰ ਡਰਾਉਣ ਧਮਕਾਉਣ ਵਾਸਤੇ ਬਹੁਤ ਤਰੀਕੇ ਹੁੰਦੇ ਨੇ। ਜਿਵੇਂ ਪਹਿਲਾਂ ਕਾਂਗਰਸ ਦੀ ਸਰਕਾਰ ਹੋਈ, ਉਹਨਾਂ ਨੇ ਮੇਰੇ ਤੇ ਮੇਰੇ ਘਰ ਵਾਲੀ ਦੇ ਬੱਚਿਆਂ ਦੇ ਪਰਚੇ ਕਰੇ। ਫਿਰ ਅਕਾਲੀਆਂ ਦੀ ਸਰਕਾਰ ਆਈ, ਉਹਨਾਂ ਨੇ ਦੋ ਤਿੰਨ ਪਰਚੇ ਕਰੇ। ਆਹ ਸਰਕਾਰ ਆਮ ਆਦਮੀ ਪਾਰਟੀ ਦੀ ਆਈ, ਜਿਹਦੇ 'ਚ ਅਸੀਂ 4 ਸਾਲ ਸਿਰ ਵੀ ਪੜਵਾਏ, ਕੰਮ ਵੀ ਕੀਤਾ ਤੇ ਉਹਨਾਂ ਨੂੰ ਛੱਡ ਕੇ ਵੀ ਅਸੀਂ ਆਏ ਸੀ। ਦੋ ਪਰਚੇ ਇਹ ਆਮ ਆਦਮੀ ਪਾਰਟੀ ਨੇ ਸਾਡੇ ਤੇ ਕਰਨੇ ਆ।
Thank you.
ਜੇ ਜਿੱਥੇ ਵੀ ਕਿਸੇ ਪਰਿਵਾਰ ਦੇ ਨਾਲ ਕੋਈ ਵੀ ਧੱਕਾ ਹੋਇਆ, ਜਿਹੜਾ ਜਿੱਦਾਂ ਪਹਿਲਾ ਮੈਟਰ ਸੀ ਜਿਹਦੇ ਚ 452 ਐਸਐਚਓ ਸਾਹਿਬ ਨੇ ਕਨਫਰਮ ਕਰਤਾ, ਉਹ ਲੱਗ ਗਈ ਹੈ। ਜਿਹੜੀ 26 ਦੀ ਗੱਲ ਹੈ, ਉਹ ਤਾਂ ਡਾਕਟਰ ਨੇ ਜਦੋਂ ਲਿਖ ਕੇ ਦੇਣਾ ਹੈ ਕਿ ਸੱਟ ਜਿਹੜੀ ਜਾਨਲੇਵਾ ਜਾਂ ਗ੍ਰੀਵੀਅਸ ਹੈ, ਉਸ ਹਿਸਾਬ ਨਾਲ 26 ਜਾਂ 307 ਲੱਗਣੀ ਹੈ। ਉਹ ਅਸੀਂ ਕਹਿਤਾ, ਉਹ ਅੱਜ ਹੀ ਅਸੀਂ ਰਿਪੋਰਟ ਲੈ ਕੇ ਤੇ ਅੱਜ ਹੀ ਅਸੀਂ ਕਰਵਾ ਦਿੰਦੇ ਹਾਂ। ਜਿਹੜੇ ਹੋਰ ਜਿੰਨੇ ਵੀ ਮਸਲੇ ਆਏ ਨੇ, ਅਸੀਂ ਸੁਣ ਲਏ ਨੇ ਸਾਰੇ, ਜਿਨ੍ਹਾਂ ਦੇ ਵਿੱਚ ਸਪਸ਼ਟ ਸਬੂਤ ਨੇ, ਜਿਨ੍ਹਾਂ ਮਸਲਿਆਂ ਦੇ ਵਿੱਚ ਜਿਵੇਂ ਉਹ ਪੈਸੇ ਦੀ ਪੇਮੈਂਟ ਦੀ ਗੱਲ ਦੱਸ ਰਹੇ ਨੇ ਕਿ ਆਨਲਾਈਨ ਕੋਈ ਪੈਸੇ ਲੈ ਰਿਹਾ, ਕੋਈ ਪੁਲਿਸ ਮੁਲਾਜ਼ਮ ਇਨਵੋਲਵਡ ਹੈ, ਉਹਨਾਂ ਤੇ ਕਾਰਵਾਈ ਤਾਂ ਜੀ ਅਸੀਂ ਕੋਸ਼ਿਸ਼ ਕਰਦੇ ਕਿ ਹਫਤੇ ਦੇ ਵਿੱਚ ਵਿੱਚ ਹੀ ਹੋ ਜਾਵੇ। ਜਿਹੜੇ ਦੂਸਰੇ ਮਸਲੇ ਜਿਨ੍ਹਾਂ 'ਚ ਕੋਈ ਇਨਕੁਆਇਰੀ ਪੈਂਡਿੰਗ ਹੈ, ਉਹ ਮੈਂ ਐਸਐਸਪੀ ਸਰ ਹੁਣ ਜਾ ਕੇ ਇੱਥੋਂ ਐਸਐਸਪੀ ਸਰ ਨੂੰ ਮਿਲਣਾ ਜਾ ਕੇ, ਮੈਂ ਕੋਸ਼ਿਸ਼ ਕਰਦਾ ਕਿ ਸਾਰੀਆਂ ਇਨਕੁਆਇਰੀਜ਼ ਜਾਂ ਸਾਰੇ ਮੈਟਰ ਇੱਕ ਥਾਂ ਇੱਕ ਅਫਸਰ ਕੋਲ ਕਲੱਬ ਹੋ ਜਾਣ, ਤਾਂ ਕਿ ਇੱਕ ਤਾਂ ਬਾਰ-ਬਾਰ ਅੱਡ-ਅੱਡ ਅਫਸਰਾਂ ਕੋਲ ਜਾਣਾ ਨਾ ਪਵੇ, ਦੂਸਰਾ ਇਹ ਹੈ ਕਿ ਜਿਹੜਾ ਉਹ ਇਹਨਾਂ ਨੂੰ ਹਫਤਾ 2 ਹਫਤੇ ਦੇ ਅੰਦਰ ਅੰਦਰ ਇਹ ਸਾਰੀਆਂ ਦਰਖਾਸਤਾਂ ਦਾ ਨਿਪਟਾਰਾ ਕਿਸੇ ਇੱਕ ਪਾਸੇ ਹੋ ਜਾਏ। ਜਿਹੜੇ ਅਫਸਰ, ਦੇਖੋ ਅਫਸਰ ਕੋਈ ਚਾਹੁੰਦਾ ਨਹੀਂ ਕਿਸੇ ਦਾ ਨੁਕਸਾਨ ਕਰਨਾ, ਪਰ ਹਾਂ ਜ਼ਰੂਰ ਹੈ ਕਈ ਵਾਰੀ ਕੋਈ ਡਿਲੇ ਹੋ ਜਾਂਦੀ ਹੈ ਜਾਂ ਕਿਸੇ ਮੋਹਾਲੀ ਤੁਹਾਨੂੰ ਪਤਾ ਇੱਕ ਬਹੁਤ ਬਿਜ਼ੀ ਸਟੇਸ਼ਨ ਹੈ, ਤੇ ਉਹਦੇ ਕਰਕੇ ਮੇਬੀ ਜੇ ਕੋਈ ਮਸਲੇ ਵੀ ਹੋਣਗੇ ਤਾਂ ਉਹ ਅਸੀਂ ਐਸਐਸਪੀ ਸਰ ਨਾਲ ਡਿਸਕਸ ਕਰਕੇ ਇਹਨੂੰ ਪ੍ਰਾਇਓਰਟੀ ਤੇ ਅਸੀਂ ਹਫਤੇ 2 ਹਫਤੇ ਦੇ ਅੰਦਰ ਅੰਦਰ ਇਹ ਸਾਰੇ ਮੈਟਰ ਤੁਹਾਡੇ ਜੀ ਫਿਨਿਸ਼ ਕਰਾ ਦਿੰਦੇ ਹਾਂ। ਇਹਦਾ ਤੁਹਾਨੂੰ ਯਕੀਨ ਦਿਵਾਉਂਦਾ ਸੀ।
ਥੋੜਾ ਆ ਜਾਓ, ਇੱਕ ਮੰਗ ਪੱਤਰ।